ਇਹ ਪਲਾਂਟ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਗਲਮੋਰ ਦਾ ਗਲਮੋਰ ਦੀਆਂ ਵਸੇ ਤਾਂ ਕਈ ਵੈਰਾਈਟੀਆਂ ਆਉਂਦੀਆਂ ਇੱਕ ਨੀਲ ਮੋਰ ਜਾਂ ਜਕਰੰਡਾ ਜਿਹਨੂੰ ਕੇ ਜਾਮਣੀ ਰੰਗ ਦੇ ਫੁੱਲ ਲੱਗਦੇ ਆ ਦੂਸਰਾ ਗਲਮੋਰ ਜਿਹਨੂੰ ਕੇ ਲਾਲ ਸੰਤਰੀ ਫੁੱਲ ਲੱਗਦੇ ਆ ਤੇ ਤੀਸਰਾ ਗਲਮੋਰ ਹੈਗਾ ਜਿਹਦੇ ਫੁੱਲ ਦੇਖਣ ਨੂੰ ਲਾਲ ਸੰਤਰੀ ਗਲਮੋਰ ਵਾਲੇ ਹੀ ਲੱਗਦੇ ਆ ਪਰ ਇਹ ਨਵੀਂ ਵੈਰਾਈਟੀ ਆਈ ਆ ਇੱਕ ਤਾਂ ਇਹ ਠੰਡ ਦੇ ਵਿੱਚ ਮਰਦੀ ਨਹੀਂ ਹੈਗੀ ਜਿਹੜਾ ਲਾਲ ਗਲਮੋਰ ਹੁੰਦਾ ਉਹ ਸਰਦੀ ਦੇ ਵਿੱਚ ਛੋਟਾ ਬੂਟਾ ਤਾਂ ਖਾਸ ਕਰਕੇ ਸੁੱਕਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਕਈ ਵਾਰ ਤਾਂ ਬਿਲਕੁਲ ਹੀ ਖਤਮ ਹੋ ਜਾਂਦਾ ਦੁਬਾਰਾ ਫੁੱਟਦਾ ਹੀ ਨਹੀਂ ਇਹ ਡਵਰਫ ਵੈਰੈਟੀ ਆ ਜਾਂ ਕਹਿ ਲੋ ਹਾਈਬ੍ਰਿਡ ਵੈਰੈਟੀ ਆ ਇਹ ਛੋਟੇ ਕਦ ਤੋਂ ਹੀ ਫੁੱਲੇ ਨੂੰ ਖੜਨ ਲੱਗ ਪੈਂਦੇ ਆ ਜਿਹੜਾ ਦੂਸਰਾ ਲਾਲ ਗਲਮੋਹਰ ਹੁੰਦਾ ਉਹਨੂੰ ਘੱਟ ਤੋਂ ਘੱਟ 3 ਸਾਲ ਜਾਂ ਕਈ ਵਾਰ ਚੌਥੇ ਸਾਲ ਜਾ ਕੇ ਜਾਂ ਪੰਜਵੇਂ ਸਾਲ ਪੂਰਾ ਭਰਦਾ ਫੇਰ ਫੁੱਲ ਆਉਣ ਲੱਗਦੇ ਆ ਤੀਜੇ ਸਾਲ ਤੋਂ ਪਹਿਲਾਂ ਤਾਂ ਬਿਲਕੁਲ ਹੀ ਨਹੀਂ ਆਉਂਦੇ ਤੇ ਇਹ ਬੂਟਾ ਹਜੇ ਬਿਲਕੁਲ ਛੋਟਾ ਮਤਲਬ ਲਿਫਾਫੇ ਦੇ ਵਿੱਚ ਹੀ ਲੱਗਾ ਹੋਇਆ ਤੇ ਲਗਭਗ 4 ਫੁੱਟ ਜਾਂ 5 ਫੁੱਟ ਕੱਦ ਹੈ ਇਹਦਾ 5 ਫੁੱਟ ਤੋਂ ਘੱਟ ਹੀ ਆ ਤੇ ਫੁੱਲ ਇਹਨੂੰ ਖਿੜਨੇ ਸ਼ੁਰੂ ਹੋ ਗਏ ਖਿੜਦੇ ਵੀ ਜਿਆਦਾ ਫੁੱਲ ਫੁੱਲ ਦਾ ਕਲਰ ਵੀ ਸੋਹਣਾ ਹੁੰਦਾ ਬਹੁਤ ਤੇ ਨਿੱਕੇ ਜਿਹੇ ਬੂਟੇ ਨੇ ਹੀ ਖਿੜਨ ਲੱਗ ਪੈਂਦੇ ਡਵਾਰਫ ਵੈਰਾਈਟੀ ਹੈ ਬਹੁਤ ਸੋਹਣੀ ਇਹ ਘਰਾਂ ਜਾਂ ਪਾਰਕਾਂ ਦੇ ਵਿੱਚ ਆਪਾਂ ਸਜਾਵਟ ਵਾਸਤੇ ਤੇ ਸ਼ਾਂਤ ਵਾਸਤੇ ਇਹ ਗਲਮੋਹਰ ਲਗਾ ਸਕਦੇ ਹਾਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਲਾਲ ਗਲਮੋਹਰ ਦੀ ਜਿਵੇਂ ਕਿ ਆਪੇ ਪਰੇਸ਼ਾਨੀ ਆਪਾਂ ਨੂੰ ਆਉਂਦੀ ਆ ਕਿ ਸਰਦੀ ਦੇ ਵਿੱਚ ਸੁੱਕ ਜਾਂਦਾ ਜਾਦਾ ਠੰਡ ਦੇ ਵਿੱਚ ਇਹ ਬੂਟਾ ਸੁੱਕਦਾ ਨਹੀਂ ਹੈਗਾ ਗਰਮੀ ਸਰਦੀ ਬਹੁਤ ਸੋਹਣੀ ਹੈ ਤੇ ਤੇ ਗਰੋਥ ਆਉਂਦੀ ਰਹਿੰਦੀ ਹੈ ਗਲਮੋਰ ਜਾਂ ਡਵਾਰਫ ਗਲਮੋਰ ਜਾਂ ਹਾਈਬ੍ਰਿਡ ਗਲਮੋਰ ਇਹਨੂੰ ਕਿਹਾ ਜਾਂਦਾ ਹੈ ਇਹ ਬੂਟੇ ਅਗਰ ਤੁਹਾਨੂੰ ਚਾਹੀਦੇ ਹੋ ਤਾਂ ਕਿਸਾਨ ਪlant ਨਰਸਰੀ ਪਿੰਡ ਫਰੋਸ਼ਾ ਜਿਲ੍ਹਾ ਫਰੋਜ਼ਪੁਰ ਤੋਂ ਆ ਕੇ ਲਿਜਾ ਸਕਦੇ ਜੀ ਆਪਣੇ ਕੋਲੇ ਬੂਟੇ ਇਹ ਤਿਆਰ ਹੈਗੇ ਇਸ ਤੋਂ ਇਲਾਵਾ ਵੀ ਆਪਣੇ ਕੋਲੇ ਹਰ ਤਰ੍ਹਾਂ ਦੇ ਫਲਦਾਰ ਸੂਜਾਊਟ ਵਾਲੇ ਪਾਮ ਇੰਡੋਰ ਆਊਟਡੋਰ ਹਰ ਤਰ੍ਹਾਂ ਦੇ ਬੂਟੇ ਮਤਲਬ ਕਿ ਅਵੇਲੇਬਲ ਹੁੰਦੇ ਆ ਬਹੁਤ ਵਧੀਆ ਰੇਟਾਂ ਤੇ ਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਜਿਸ ਵੀ ਵੀਰ ਭਰਾ ਨੂੰ ਚਾਹੀਦੇ ਹੋਣ ਫਰੋਸ਼ਾ ਕਿਸਾਨ ਪlant nursery ਤੋਂ ਆ ਕੇ ਲਿਜਾ ਸਕਦੇ ਜੀ ਧੰਨਵਾਦ ਜੀ